ਬਹੁਤ ਬਹੁਤ ਧੰਨਵਾਦ ਸਾਰਾ ਮੀਡੀਆ ਦੇ ਸੱਜਣਾ ਦਾ। ਅੱਜ ਜੋ ਸਿੱਖਿਆ ਕ੍ਰਾਂਤੀ Punjab ਦੇ ਵਿੱਚ ਪਿਛਲੇ 2 ਸਾਲ ਤੋਂ ਸ਼ੁਰੂ ਹੋਈ ਹੈ, ਉਹਦਾ ਇੱਕ ਬਹੁਤ ਵੱਡਾ ਇਤਿਹਾਸਕ ਦਿਨ ਹੈ, ਜਦੋਂ ਲੁਧਿਆਣਾ ਦੇ ਇੰਦਰਾਪੁਰੀ ਇਲਾਕੇ 'ਚ, ਜਿੱਥੇ ਜ਼ਿਆਦਾ ਮਿਡਲ ਕਲਾਸ, ਆਮ ਲੋਕ, ਗਰੀਬ ਲੋਕ ਰਹਿੰਦੇ ਆ, ਉਸ ਇਲਾਕੇ 'ਚ ਇੱਕ ਬਹੁਤ ਹੀ ਸ਼ਾਨਦਾਰ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਹੋਇਆ। ਤੁਸੀਂ ਆਪਣੇ ਕੈਮਰਿਆਂ ਰਾਹੀਂ ਸਾਡੇ ਤੋਂ ਪਹਿਲਾਂ ਆ ਗਏ ਹੋਵੋਗੇ, ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਸ਼ਾਨਦਾਰ classroom, laboratories, tennis, basketball, swimming pool, ground, ਇਸ ਤੋਂ ਇਲਾਵਾ ਬਹੁਤ ਹੀ ਕੁਆਲੀਫਾਈਡ ਸਟਾਫ ਤੇ ਉਹ ਬੱਚੇ, ਬਹੁਤ ਸਾਰੇ ਬੱਚਿਆਂ ਨੇ ਅੱਜ ਦੱਸਿਆ ਕਿ ਉਹ ਪ੍ਰਾਈਵੇਟ ਸਕੂਲਾਂ ਚੋਂ ਇੱਥੇ ਆਏ ਨੇ, ਕਿ ਉੱਥੇ ਵੀ ਸਾਨੂੰ ਉਨੀ ਫੈਸਿਲਿਟੀ ਨਹੀਂ ਮਿਲਦੀ ਸੀ। ਸੋ ਮੈਂ ਧੰਨਵਾਦ ਕਰਦਾ ਉਹਨਾਂ ਪੇਰੈਂਟਸ ਦਾ ਜਿਨ੍ਹਾਂ ਨੇ ਯਕੀਨ ਕੀਤਾ Punjab ਸਰਕਾਰ ਦੇ ਜਿਹੜੇ ਸਕੂਲ ਆਫ ਐਮੀਨੈਂਸ ਨੇ। ਇਹ ਦਿੱਲੀ ਤੋਂ ਸ਼ੁਰੂ ਹੋਏ ਸੀ, ਅਰਵਿੰਦ ਕੇਜਰੀਵਾਲ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ ਦਿੱਲੀ ਸ਼ੁਰੂ ਕੀਤੇ ਸੀ ਇਹ ਸਕੂਲ ਬਣਾਉਣੇ, ਹੈਪੀਨੈਸ ਕਲਾਸਿਸ ਜਾਂ ਸਕੂਲ ਆਫ ਐਮੀਨੈਂਸ ਜਾਂ ਬਿਜ਼ਨਸ ਬਲਾਸਟਰਸ, ਉਹ ਸਾਰੇ ਅਸੀਂ ਇੱਥੇ ਕਰ ਰਹੇ ਹਾਂ ਤਾਂ ਕਾਮਯਾਬੀ ਹੋ ਰਹੀ ਹੈ ਬਹੁਤ ਵੱਡੀ। ਆਮ ਆਦਮੀ ਪਾਰਟੀ ਦੀ ਰਾਜਨੀਤੀ ਹੋਈ ਇਹੀ ਹੈ, ਕੰਮ ਦੀ ਰਾਜਨੀਤੀ ਹੈ। ਸਾਡੀ ਨਫ਼ਰਤ ਦੀ, ਜਾਤ ਪਾਤ ਦੀ ਜਾਂ ਕੋਈ ਹੋਰ ਰਾਜਨੀਤੀ ਨਹੀਂ ਅਸੀਂ ਕਰਦੇ, ਅਸੀਂ ਤਾਂ ਕੰਮ ਦੀ ਰਾਜਨੀਤੀ ਕਰਦੇ ਹਾਂ ਕਿ ਸਕੂਲ ਬਣਾਵਾਂਗੇ, ਹਸਪਤਾਲ ਬਣਾਵਾਂਗੇ, ਬਿਜਲੀ ਫ੍ਰੀ ਦੇ ਦਾਂਗੇ, ਇਨਫਰਾਸਟ੍ਰਕਚਰ ਆਊਗਾ, ਲੋਕਾਂ ਨੂੰ ਕੰਮ ਮਿਲੂਗਾ, ਇੰਡਸਟਰੀ ਆਊਗੀ। ਸੋ ਅੱਜ ਅਸੀਂ ਲੁਧਿਆਣੇ ਦੇ ਵਿੱਚ ਖੜੇ ਹਾਂ, ਜਿਹਨੂੰ Punjab ਦਾ ਮਾਨਚੈਸਟਰ ਕਿਹਾ ਜਾਂਦਾ ਹੈ। ਦੁਬਾਰਾ ਫੇਰ ਲੁਧਿਆਣੇ ਦੀ ਜਿਹੜੀ ਗਲੋਰੀ ਹੈ, ਉਹਨੂੰ ਵਾਪਸ ਲੈ ਕੇ ਆਉਣਾ। ਇਹੋ ਜਿਹੇ ਸਕੂਲਾਂ ਦੇ ਵਿੱਚ ਮੇਰਾ ਤਾਂ ਦਿਲ ਕਰਦਾ ਮੈਂ ਦੁਬਾਰਾ ਪੜ੍ਹਾਂ। ਸਾਨੂੰ ਤਾਂ ਬੋਰੀਆਂ ਵਾਲੇ ਸਕੂਲ ਮਿਲੇ ਸੀ, ਘਰੋਂ ਆਪਣੀ ਬੋਰੀ ਆਪ ਲੈ ਕੇ ਜਾਂਦੇ ਸੀ ਤੇ ਸਾਈਕਲ ਤੇ ਜਾਂਦੇ ਸੀ, ਪਰ ਜੋ ਸਹੂਲਤਾਂ ਪਲੱਸ 1 ਵਾਲੇ ਬੱਚਿਆਂ ਨੂੰ, 9ਵੀਂ ਵਾਲੇ ਬੱਚਿਆਂ ਨੂੰ ਇੱਥੇ ਦੇਖੀਆਂ ਨੇ, ਮੈਨੂੰ ਉਮੀਦ ਹੈ ਕਿ ਬੱਚੇ ਬਹੁਤ ਅੱਗੇ ਜਾਣਗੇ, ਕਿਉਂਕਿ ਬੱਚਿਆਂ ਦਾ ਵਿਜ਼ਨ ਕਲੀਅਰ ਹੈ, ਬੱਚਿਆਂ ਦਾ ਏਮ ਕਲੀਅਰ ਹੈ ਕਿ ਅਸੀਂ ਕੀ ਬਣਨਾ।
ਮਾਪਿਆਂ ਨੂੰ ਮਿਲਣ ਦਾ ਮੌਕਾ ਮਿਲਿਆ। ਮਾਪਿਆਂ ਨੇ ਵੀ ਇਹੀ ਕਿਹਾ ਕਿ ਸਾਨੂੰ ਪ੍ਰਾਈਵੇਟ ਸਕੂਲਾਂ 'ਚ ਵੀ ਅਸੀਂ ਜਾਂਦੇ ਹਾਂ ਜਦੋਂ ਐਡਮਿਸ਼ਨ ਕਰਾਉਣ, ਸਾਨੂੰ ਬਹੁਤ ਕੁਝ ਦਿਖਾ ਦਿੱਤਾ ਜਾਂਦਾ, ਜਿਵੇਂ ਸ਼ੋਰੂਮ ਦੇ ਵਿੱਚ ਸ਼ੋਅ ਪੀਸ ਲੱਗੇ ਹੁੰਦੇ ਨੇ ਕਿ ਆਹ ਦੇਖੋ ਜੀ, ਆਹ ਦੇਖੋ, ਪਰ ਸਟੋਰ 'ਚ ਅੰਦਰ ਓਨਾ ਕੁਝ ਨਹੀਂ ਹੁੰਦਾ। ਕਿ ਸਾਨੂੰ ਕੰਪਿਊਟਰ ਦਿਖਾ ਦਿੱਤੇ ਜਾਂਦੇ ਨੇ, ਸਾਨੂੰ ਲੈਬਸ ਦਿਖਾ ਦਿੱਤੀਆਂ ਜਾਂਦੀਆਂ ਨੇ ਕਿ ਆਹ ਆਹ ਹੈ, ਪਰ ਐਡਮਿਸ਼ਨ ਹੋਣ ਤੋਂ ਬਾਅਦ ਆਊਟਪੁੱਟ ਜਿਹੜੀ ਉਹਦੀ ਜ਼ੀਰੋ ਹੁੰਦੀ ਹੈ। ਪਰ ਇੱਥੇ ਸਾਨੂੰ ਮੌਕਾ ਮਿਲ ਰਿਹਾ, ਨੀਟ ਦੀਆਂ ਵੀ ਕਲਾਸਾਂ ਦੀ ਟ੍ਰੇਨਿੰਗ ਲੱਗ ਰਹੀ ਹੈ, JET ਦੀਆਂ ਵੀ ਲੱਗ ਰਹੀ ਹੈ, ਸਾਰੇ ਕੋਰਸਸ ਜਿਹੜੇ ਇਸ ਵਕਤ ਦੁਨੀਆ ਦੇ ਵਿੱਚ ਜਿਹਨਾਂ ਦੀ ਵੈਲਿਊ ਆ ਉਹ ਲੱਗ ਰਹੀ ਹੈ। ਬੜੀ ਖੁਸ਼ੀ ਹੋ ਰਹੀ ਹੈ। ਮੈਂ ਮਾਨਯੋਗ ਮੰਤਰੀ ਸਾਹਿਬ ਹਰਜੋਤ ਬੈਂਸ ਜੀ ਦਾ ਇਸ ਗੱਲੋਂ ਧੰਨਵਾਦ ਕਰੂੰਗਾ ਕਿ ਉਹਨਾਂ ਨੇ ਬਹੁਤ ਐਫਰਟ ਕੀਤੀ ਹੈ ਔਰ ਕਰ ਵੀ ਰਹੇ ਨੇ। ਸੋ ਅੱਜ 13 ਸਕੂਲਾਂ ਦਾ ਉਦਘਾਟਨ ਹੋਇਆ, 12 12 ਪਲੱਸ 1, ਇੱਕ ਦੇ ਵਿੱਚ ਆਪਾਂ ਖੜੇ ਹਾਂ, 12 ਹੋਰ ਨੇ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰਾ ਰੈਵੋਲੂਸ਼ਨ ਜਿਹੜਾ ਐਜੂਕੇਸ਼ਨ 'ਚ ਅਰਵਿੰਦ ਕੇਜਰੀਵਾਲ ਜੀ ਨੇ ਸੋਚਿਆ ਸੀ। ਕੱਲ੍ਹ ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ, ਜੋ ਸਰਕਾਰ ਵੱਲੋਂ ਜੋ ਕਲੀਨਿਕ ਬਣਾਏ ਗਏ ਨੇ, 165 ਆਮ ਆਦਮੀ ਕਲੀਨਿਕ ਜਿਹੜੇ ਆ ਉਹ ਲੋਕਾਂ ਦੇ ਸਪੁਰਦ ਕੀਤੇ ਆ। 829 ਹੋ ਗਏ ਹੁਣ, 1.25 ਕਰੋੜ ਦੇ ਨੇੜੇ ਤੇੜੇ ਲੋਕ ਉੱਥੇ ਆ ਕੇ ਆਪਣਾ ਇਲਾਜ ਕਰਾ ਕੇ ਗਏ ਨੇ। ਇਹ ਸਾਡੀਆਂ ਗਰੰਟੀਆਂ ਸੀ। ਜਿਸ ਵੇਲੇ ਅਰਵਿੰਦ ਜੀ ਮੈਂ ਨਾਲ ਸੀ, ਗੱਡੀ ਦੇ ਵਿੱਚ ਪੂਰੇ Punjab ਦੇ ਵਿੱਚ ਘੁੰਮ ਰਹੇ ਸੀ ਵੋਟਾਂ ਵੇਲੇ, ਤਾਂ ਅਸੀਂ ਗਰੰਟੀਆਂ ਦੇ ਰਹੇ ਸੀ ਕਿ ਬਿਜਲੀ ਫ੍ਰੀ ਕਰ ਦਾਂਗੇ, ਸਕੂਲ ਚੰਗੇ ਬਣਾ ਦਾਂਗੇ, ਸ਼ਾਨਦਾਰ ਹਸਪਤਾਲ ਬਣਾ ਦਾਂਗੇ, ਦਵਾਈਆਂ ਮੁਫਤ ਕਰ ਦਾਂਗੇ। ਤਾਂ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਪੈਸੇ ਕਿੱਥੋਂ ਆਉਣਗੇ? ਸਾਨੂੰ ਪਤਾ ਸੀ ਇਸ ਗੱਲ ਦਾ ਕਿ ਪੈਸੇ ਇਹਨਾਂ ਚੋਂ ਹੀ ਆਉਣਗੇ। ਜਿਹੜਾ ਲੋਕਾਂ ਦਾ ਪੈਸਾ ਲੁੱਟਿਆ ਉਹਨੂੰ ਵਾਪਸ ਖਜ਼ਾਨੇ 'ਚ ਲਿਆ ਕੇ ਦੁਬਾਰਾ ਲੋਕਾਂ ਤੇ ਲਾਇਆ ਜਾਊਗਾ, ਚਾਹੇ ਉਹ ਸਕੂਲਾਂ ਦੇ ਰੂਪ 'ਚ ਲਾਇਆ ਜਾਵੇ, ਚਾਹੇ ਸੜਕਾਂ ਦੇ ਰੂਪ 'ਚ ਲਾਇਆ ਜਾਵੇ, ਬਿਜਲੀ ਮੁਫਤ ਦੇ ਰੂਪ 'ਚ ਲਾਇਆ ਜਾਵੇ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ ਲਾਇਆ ਜਾਵੇ, ਸ਼ਾਨਦਾਰ ਹਸਪਤਾਲਾਂ ਦੇ ਰੂਪ 'ਚ ਲਾਇਆ ਜਾਵੇ, ਫ੍ਰੀ ਦਵਾਈਆਂ ਦੇ ਰੂਪ 'ਚ ਲਾਇਆ ਜਾਵੇ, ਭਾਵੇਂ ਨੌਕਰੀਆਂ ਦੇਣ ਦੇ ਰੂਪ 'ਚ ਲਾਇਆ ਜਾਵੇ, ਲੋਕਾਂ ਤੇ ਉਹ ਪੈਸਾ ਲੱਗੂਗਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਮਾਨਯੋਗ ਮੁੱਖ ਮੰਤਰੀ ਦਿੱਲੀ ਤੇ ਦੇਸ਼ ਦੀ ਰਾਜਨੀਤੀ ਦੇ ਇੱਕ ਐਸੇ ਕ੍ਰਾਂਤੀਕਾਰੀ ਨੇਤਾ ਜਿਨ੍ਹਾਂ ਨੇ ਸਾਰੀਆਂ ਪਾਰਟੀਆਂ ਦੇ ਮੈਨੀਫੈਸਟੋ ਬਦਲਤੇ। ਪਹਿਲਾਂ ਉਹ ਮੈਨੀਫੈਸਟੋ ਕਹਿੰਦੇ ਹੁੰਦੇ ਸੀ, ਕਦੇ ਉਹ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ, ਕਦੇ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ, ਉਹ ਵੀ ਹੁਣ ਗਰੰਟੀਆਂ ਕਹਿਣ ਲਾਤੇ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ। ਚਲੋ ਭਾਵੇਂ ਚੋਰੀ ਉਹ ਕਰ ਲਿਆ ਲਫ਼ਜ਼ ਸਾਡਾ ਗਰੰਟੀਆਂ, ਚਲੋ ਦੇਸ਼ ਲਈ ਕੁਝ ਹੋ ਜੇ ਤਾਂ ਸਾਡੇ ਲਈ ਇਸ ਤੋਂ ਵਧੀਆ ਗੱਲ ਕੋਈ ਨਹੀਂ। ਅਸੀਂ ਤਾਂ ਕੋਈ ਹੋਰ ਬਣਾ ਲਾਂਗੇ, ਇਸ ਤਾਂ ਲਿਖਦੇ ਰਹਿੰਦੇ ਸਾਰਾ ਕੁਝ, ਕੋਈ ਹੋਰ ਲਿਖ ਲਾਂ ਕਹਿ ਲਾਂਗੇ, ਚਲੋ ਮਗਰ ਤਾਂ ਲੱਗਣ, ਚਲੋ ਪਿੱਛੇ ਤਾਂ ਲੱਗੇ ਹੋਏ ਨੇ। ਇਸ ਗੱਲ ਦੀ ਖੁਸ਼ੀ ਹੈ ਕਿ 10 ਸਾਲ 'ਚ ਸਾਡੇ ਮਗਰ ਤਾਂ ਲੱਗ ਗਏ, ਨਹੀਂ ਤਾਂ 10 ਸਾਲ ਪਹਿਲਾਂ ਕਹਿੰਦੇ ਸੀ ਤੁਹਾਨੂੰ ਤਾਂ ਕੋਈ ਪੁੱਛਦੇ ਹੀ ਕੋਈ ਨਹੀਂ, ਜੀਤ ਕੇ ਆਈਏ, ਜੀਤ ਕੇ ਆਈਏ, ਅਸੀਂ ਜਿੱਤ ਕੇ ਆ ਗਏ, ਆਪ ਹਾਰੇ ਬੈਠੇ ਆ। ਸੋ ਇਸ ਕਰਕੇ ਇਹ ਜ਼ਰੂਰੀ ਨਹੀਂ ਹੁੰਦਾ ਲੋਕਤੰਤਰ ਹੈ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਉਹ ਅੱਜ ਦੇ ਸਕੂਲ ਇਹਨਾਂ ਨੇ ਬਹੁਤ ਬਣਾਏ ਨੇ ਉੱਥੇ, ਪਰ Punjab ਵਾਲੇ ਸਕੂਲ ਤੇ ਦਿੱਲੀ ਵਾਲੇ ਸਕੂਲ 'ਚ ਥੋੜ੍ਹਾ ਜਿਹਾ ਫਰਕ ਇਹ ਰਹਿੰਦਾ, ਦਿੱਲੀ ਦੇ ਵਿੱਚ ਜਗ੍ਹਾ ਘੱਟ ਹੈ, ਦਿੱਲੀ ਦੇ ਸਕੂਲ ਇਸ ਤਰ੍ਹਾਂ ਨੇ, Punjab ਵਾਲੇ ਸਕੂਲ ਇਸ ਤਰ੍ਹਾਂ ਨੇ। ਸੋ ਸਾਡੇ ਕੋਲ ਖੇਡਾਂ ਦੇ ਗਰਾਊਂਡ ਜੇ ਬਣਾਉਣ ਦਾ ਬਹੁਤ ਜ਼ਿਆਦਾ ਮੌਕਾ ਮਿਲ ਜਾਂਦਾ। ਸੋ ਆਪਣਾ ਤਜਰਬਾ ਸਾਂਝਾ ਕਰਨਗੇ ਅਰਵਿੰਦ ਕੇਜਰੀਵਾਲ ਸਾਹਿਬ।
आज मुझे बेहद खुशी है कि Punjab में 13 और नए स्कूल ऑफ एमिनेंस का उद्घाटन हो रहा है। उनमें से एक स्कूल में हम आज यहाँ खड़े हैं। सबसे पहले तो मीडिया जो सब लोग साथी आए हुए हैं, मेरी आप सब लोगों से गुजारिश है, आप अच्छे से सारा इसका वीडियो बनाना स्कूल का और दिखाना लोगों को कि अब Punjab के अंदर कितने शानदार सरकारी स्कूल बन रहे हैं। इस स्कूल में अंदर घुसते ही जब पहली नज़र बिल्डिंग पे पड़ती है तो यकीन नहीं होता कि ये सरकारी स्कूल है। और एक बार अगर आप सारे सरकारी स्कूल का चक्कर लगाओ, जिस तरह के क्लासरूम्स हैं, जिस तरह की लेबोरेटरीज हैं, जिस तरह की फैसिलिटीज़ हैं, मैं चैलेंज के साथ कह सकता हूं कि अगर प्राइवेट में किसी ने ऐसा स्कूल बनाया होता तो बड़े आराम से 10-15 हज़ार रुपये महीने की फ़ीस रख लेता इसकी। 10,000 से तो ऊपर की फ़ीस होती है अगर ये प्राइवेट सेक्टर में इतना बड़ा स्कूल और इतना शानदार स्कूल होता तो। आज हम अपने बच्चों को, गरीबों के बच्चों को, जो बच्चे, जैसा मान साहब ने बताया कि इनके टाइम में तो हम बोरी लेके जाया करते थे और वो बोरी भी फिर वापस घर ले आया करते थे, वहाँ से लेके कहाँ पहुँच गए हम लोग कि आज इतना शानदार सरकारी स्कूल जिसमें हमारे मजदूरों के बच्चे, किसानों के बच्चे, रिक्शे वाले के बच्चे, गरीबों के बच्चे, प्लम्बर के बच्चे, इलेक्ट्रिशियन के बच्चे, जिन्होंने कभी सपने भी नहीं देखे थे कि हम कुछ बन पाएंगे। मेरे को याद है दिल्ली के अंदर जब हमारी नई नई सरकार बनी थी और स्कूलों की बहुत बुरी हालत होती थी जैसे Punjab के स्कूलों की है, तो एक स्कूल में जब हम गए और एक बच्चे से पूछा, हमने कहा भाई तुम तो बच्चे तो देश का भविष्य हैं, तो उस बच्चे का जो जवाब था वो एकदम रुलाने वाला जवाब था। उसने कहा जी देश का भविष्य तो प्राइवेट स्कूल के बच्चे हैं, हम सरकारी स्कूल के बच्चे देश का भविष्य थोड़ी हैं। 3-4 साल बाद उसी स्कूल में दोबारा जाना हुआ, तब तक उस स्कूल की कायाकल्प हो गई थी और वही बच्चा दोबारा मिला और वो कहता है जी अब मुझे कॉन्फिडेंस है कि सरकारी स्कूल के बच्चे भी देश का भविष्य हैं। ये जो कॉन्फिडेंस हमारे बच्चों के अंदर आ रहा है, सरकारी स्कूलों में पढ़ने वाले बच्चों के अंदर अब जो कॉन्फिडेंस आ रहा है और जिस कॉन्फिडेंस के साथ वो बात का भी हमने कई बच्चों से बात की, अभी एक साल ही हुआ उनको पढ़ते हुए और एक साल के अंदर जिस किस्म का कॉन्फिडेंस हमारे बच्चों के अंदर, ये बहुत ही बढ़िया है।
बहुत सारे, हर बच्चे से हमने बात की, कोई डॉक्टर बनना चाहता है, वो एक बच्चा बोला मैं मैकेनिकल इंजीनियर बनना चाहता हूं, एक बोला मैं साइंटिस्ट बनना चाहता हूं। अब बच्चों ने सपने तो देखने चालू किए और उनके सपने जरूर पूरे होंगे, क्योंकि उनको भी वही अवसर मिलने चालू हो गए जो पहले अमीरों के बच्चों को मिलते थे, प्राइवेट स्कूलों में पढ़ने वाले बच्चों को मिलते थे। हमने बच्चों से पूछा कि पूरे Punjab के अंदर इस किस्म का प्राइवेट स्कूल कोई मिलेगा? उन्होंने कहा नहीं, इस किस्म का कोई प्राइवेट स्कूल आप उठा के देख लो Punjab का और आज इस स्कूल से कंपेयर कर लो। आज हम बेस्ट एजुकेशन, मुझे फक्र है कि हमारी सरकार, मान साहब की सरकार बेस्ट एजुकेशन दे रही है पूरे Punjab में हमारे गरीब से गरीब बच्चों को। पिछले साल स्कूल ऑफ एमिनेंस में एडमिशन के लिए 1 लाख बच्चों ने अप्लाई किया था, उनके टेस्ट हुए थे और 8200 बच्चों का एडमिशन हुआ था। हमारी सरकार बनने के पहले किसी भी मंत्री के पास सिफारिश लगती थी, मेरा फलाने प्राइवेट स्कूल में करा दो, मेरे बच्चे का फलाने प्राइवेट स्कूल में। अब सिफारिश लगती है कि मेरे बच्चे का स्कूल ऑफ एमिनेंस, मेरे बच्चे का सरकारी स्कूल में एडमिशन करा दो, मेरे बच्चे का सरकारी स्कूल में एडमिशन करा दो। और ये कोई छोटी बात नहीं है। पिछले लगभग हर हफ्ते 10 दिन में मेरा Punjab आना होता है। दो दो सीएम Punjab के स्कूलों में घूम घूम के स्कूलों को ठीक करने की कोशिश कर रहे हैं। कभी सुना था कोई सीएम जाता था सरकारी स्कूलों के अंदर? कोई सीएम जाके सरकारी स्कूलों का जायजा लेता था कि स्कूल ठीक ठाक चल रहे हैं कि नहीं चल रहे? दो दो सीएम सरकारी अस्पतालों के अंदर, मोहल्ला क्लिनिक के अंदर जा जाके वहां का जायजा ले रहे हैं, उनको ठीक करने की कोशिश कर रहे हैं। किसी ने सेहत का अंदाजा लिया था? किसी ने सेहत का जायजा लिया था? यही तो बुनियादी समस्याएं हैं। एक आम आदमी को क्या चाहिए? एक आम आदमी यही तो चाहता है कि मेरे बच्चे अच्छे पढ़ लिख जाएं, मेरे बच्चे बड़े होके हमारे परिवार का नाम रोशन करें, परिवार की गरीबी दूर करें। अब ये जितने बच्चे आज जिन बच्चों से मिले थे, ये बच्चे गरीब परिवारों से आते हैं। कोई बच्चा मैकेनिकल इंजीनियर बनना चाहता है, कोई डॉक्टर बनना चाहता है। ये जब बच्चे यहां से निकलेंगे, एक एक बच्चा महीने में 3-3, 4-4 लाख रुपए कमाएगा। आज उनके माँ बाप 7,000 8,000 रुपए महीना मुश्किल से कमा रहे हैं। तो जब बच्चा निकलेगा और 3-4 लाख रुपए महीना कमाएगा, उस एक परिवार की गरीबी तो दूर हो गई ना। एक ही चीज है जिससे हम अपने देश की गरीबी दूर कर सकते हैं और वो है शिक्षा। अगर हमने अच्छी शिक्षा दे दी अपने बच्चों को, एक पीढ़ी के अंदर जब ये बच्चे घर से पढ़ाई पूरी कर करके, एक पीढ़ी में हम अपने लोगों की गरीबी दूर कर सकते हैं। उसी तरह से हमने कल, मुझे बेहद खुशी है, कल हमने 165 मोहल्ला क्लिनिक का उद्घाटन किया। अब Punjab के कोने कोने में, हर कोने के अंदर Punjab में एक मोहल्ला क्लिनिक काफी जगह बन गया है, कुछ जगह बाकी है, वहां पे बना रहे हैं। आपको अब कोई चिंता कर, भगवान ना करे, आप सुखी रहो, स्वस्थ रहो, सेहत अच्छी दे भगवान आपको, कभी कोई बीमारी ना हो। लेकिन अगर बीमारी होती है तो खर्चे की चिंता मत करना। आम आदमी पार्टी की सरकार है, मान साहब हैं आपकी देखभाल करने के लिए, आपका सेहत की चिंता करने के लिए। आप लोगों से एक ही गुजारिश है, इतनी मेहनत कर रहे हैं, एक एक पैसा, पहले ये कहते थे सारे नेता पैसा नहीं है, पैसा नहीं है, सरकार घाटे, हमने तो कभी नहीं कहा पैसा नहीं है। 2 ही साल हुए हैं, हम तो सारी चीजें कर रहे हैं, बिजली भी मुफ्त कर दी, इतने मोहल्ला क्लिनिक खोल रहे हैं, इलाज मुफ्त कर दिया, आपके बच्चों के लिए इतने शानदार स्कूल बन रहे हैं, कहां से आ रहा है पैसा? चोरी बंद हो गई।